ਇੱਕ ਛੋਟੀ ਜਿਹੀ ਕਹਾਣੀ। ਉਹ ਬਜ਼ੁਰਗ ਕੌਣ ਸੀ? ਐਕਸੀਡੈਂਟ ਹੋ ਚੁੱਕਾ ਸੀ, ਅੱਗੇ ਪੁਲਿਸ ਹੋ ਸਕਦੀ ਹੈ। ਇੱਕ ਛੋਟੀ ਜਿਹੀ ਕਹਾਣੀ। ਇਹ ਕਹਾਣੀ ਹੈ ਜੀ ਇੱਕ ਨੌਜਵਾਨ ਦੀ। ਉਹ ਨੌਜਵਾਨ ਕਦੇ ਗੁੱਸੇ ਦੇ ਵਿੱਚ, ਕਦੇ ਅਹੰਕਾਰ ਦੇ ਵਿੱਚ ਕੁਝ ਅਜਿਹੇ ਜਿਹੇ ਕੰਮ ਕਰ ਜਾਂਦਾ ਜਿਹਦੇ ਨਤੀਜੇ ਉਹ ਸੋਚ ਵੀ ਨਹੀਂ ਸਕਦਾ। ਇੰਨੇ ਮਾੜੇ ਨਤੀਜੇ ਨਿਕਲਦੇ ਆ ਅਤੇ ਲੋਕ ਉਹਨੂੰ ਹਮੇਸ਼ਾ ਹੀ ਕਹਿੰਦੇ ਰਹਿੰਦੇ ਆ, ਜੋ ਕਰੇਗਾ ਉਹ ਭਰੇਗਾ। ਇੱਕ 26 ਸਾਲਾਂ ਦਾ ਨੌਜਵਾਨ ਜਿਹਦੇ ਦਿਲ ਦੇ ਵਿੱਚ ਇਕੱਲਾ ਖਾਲੀਪਣ ਹੈ, ਪਰ ਦੋਸਤ ਬਹੁਤ ਹੈ ਅਤੇ ਪਿਓ ਦੀ ਜਾਇਦਾਦ ਵੀ ਬਹੁਤ ਹੈ, ਪਰ ਇੰਨਾ ਕੁ ਅਹੰਕਾਰ ਹੈ ਅਤੇ ਗੁੱਸਾ ਵੀ ਬਹੁਤ ਜ਼ਿਆਦਾ ਕਰਦਾ। ਲੋਕਾਂ ਦੀ ਇੱਜ਼ਤ ਉਦੋਂ ਕੋਈ ਮਾਇਨੇ ਨਹੀਂ ਰੱਖਦੀ ਸੀ। ਇੱਕ ਦਿਨ ਕੀ ਹੁੰਦਾ, ਉਹ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨ ਗਿਆ ਹੁੰਦਾ ਆਪਣੀ ਕਾਰ ਦੇ ਵਿੱਚ। ਕਾਰ ਸੜਕ 'ਤੇ ਲਈ ਆਉਂਦਾ ਹੁੰਦਾ। ਰਸਤੇ ਦੇ ਵਿੱਚ ਇੱਕ ਬਜ਼ੁਰਗ ਬੈਠਾ ਹੁੰਦਾ ਤਾਂ ਉਸ ਬਜ਼ੁਰਗ ਨੂੰ ਗੱਡੀ ਦੀ ਟੱਕਰ ਲੱਗ ਜਾਂਦੀ ਹੈ ਅਤੇ ਉਹ ਬਜਾਏ ਰੁਕਣ ਦੇ ਉੱਥੋਂ ਹੋਰ ਗੱਡੀ ਨੂੰ ਭਜਾ ਲੈਂਦਾ ਅਤੇ ਨਾਲੇ ਕਹਿੰਦਾ ਹੁੰਦਾ, ਕਹਿੰਦਾ, ਜੋ ਕਰੇਗਾ ਉਹ ਭਰੇਗਾ। ਅੱਜ ਤੱਕ ਤਾਂ ਕਹਿੰਦਾ ਭਰਿਆ ਨਹੀਂ ਅਤੇ ਕਰਦੇ ਆਏ ਹਾਂ। ਅਤੇ ਦੋਸਤ ਉਹਦੇ ਬਥੇਰੀਆਂ ਮਿੰਨਤਾਂ ਕਰਦੇ ਆ, ਉਹ ਕਹਿੰਦੇ ਵੀ ਯਾਰ ਤੂੰ ਰੋਕ ਤਾਂ ਲਾ ਗੱਡੀ, ਆਪਾਂ ਦੇਖ ਲਈਏ, ਅੱਗੇ ਪੁਲਿਸ ਹੋ ਸਕਦੀ ਹੈ। ਪਰ ਨਹੀਂ, ਉਹ ਕਹਿੰਦਾ ਜੋ ਕਰੂਗਾ ਉਹ ਭਰੂਗਾ। ਇੰਨਾ ਕਹਿੰਦਾ ਹੋਇਆ ਉਹ ਉੱਥੋਂ ਲੰਘ ਜਾਂਦੇ ਆ, ਗੱਡੀ ਭਜਾ ਕੇ ਆਪਦੇ ਘਰ ਆ ਜਾਂਦੇ ਆ ਅਤੇ ਕੁਝ ਹੋਰ ਵਿਅਕਤੀ, ਕੁਝ ਆਦਮੀ ਉਸ ਬਜ਼ੁਰਗ ਨੂੰ ਚੱਕਦੇ ਆ, ਚੱਕ ਕੇ ਹੋਸਪਿਟਲ ਦਾਖਲ ਕਰਦੇ ਆ। 2-3 ਦਿਨਾਂ ਬਾਅਦ ਉਸ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ। ਅਤੇ ਇਸ ਤੋਂ ਬਾਅਦ ਇੱਕ ਨਵਾਂ ਮੋੜ ਉਸ ਨੌਜਵਾਨ ਦੀ ਜ਼ਿੰਦਗੀ ਦੇ ਵਿੱਚ ਆਉਂਦਾ। ਉਸ ਦੇ ਲਈ ਰਿਸ਼ਤਾ ਆਉਂਦਾ, ਰਿਸ਼ਤਾ ਆਉਂਦਾ, ਉਹ ਉਸ ਕੁੜੀ ਨੂੰ ਪਸੰਦ ਕਰਨ ਲੱਗ ਜਾਂਦਾ। ਪਸੰਦ ਕਰਦਾ, ਗੱਲ ਰਿਸ਼ਤੇ ਤੱਕ ਪਹੁੰਚ ਜਾਂਦੀ ਹੈ, ਰਿਸ਼ਤਾ ਹੋ ਜਾਂਦਾ। ਅਤੇ ਇੱਕ ਦਿਨ ਅਚਾਨਕ ਉਹ ਕੁੜੀ ਆਪਦੇ ਪਿਓ ਦੀ ਤਸਵੀਰ ਉਸ ਮੁੰਡੇ ਨੂੰ ਦਿਖਾਉਣ ਲੱਗ ਜਾਂਦੀ ਹੈ। ਕਹਿੰਦੀ, ਇਹ ਮੇਰਾ ਪਿਓ ਸੀਗਾ, ਇਹਨੂੰ ਕਿਸੇ ਨੇ ਗੱਡੀ ਵਿੱਚ ਇਹਦੇ ਮਾਰੀ ਅਤੇ ਇਹਦੀ ਮੌਤ ਹੋ ਗਈ। ਫੋਟੋ ਦੇਖਦੇ ਹੀ ਉਸ ਨੌਜਵਾਨ ਦੇ ਹੋਸ਼ ਉੱਡ ਜਾਂਦੇ, ਕਿਉਂਕਿ ਉਹ ਉਹੀ ਬਜ਼ੁਰਗ ਸੀ ਜਿਸ ਨੂੰ ਉਸ ਨੌਜਵਾਨ ਨੇ ਟੱਕਰ ਮਾਰੀ ਸੀ। ਇੱਕ ਦਿਨ ਦੋਸਤਾਂ ਦੇ ਨਾਲ ਆਉਂਦਾ ਸੀ ਪਾਰਟੀ ਕਰਕੇ ਅਤੇ ਪਾਰਟੀ ਕਰਦਿਆਂ ਜਦੋਂ ਰਾਸਤੇ ਦੇ ਵਿੱਚ ਆਉਂਦੇ ਤਾਂ ਉਹਦੇ ਟੱਕਰ ਵੱਜ ਜਾਂਦੀ ਹੈ ਅਤੇ ਉਹਦੇ ਘਰ ਵਾਲੀ, ਕਿਉਂਕਿ ਵਿਆਹ ਹੋ ਚੁੱਕਿਆ ਸੀ, ਉਹਦੇ ਘਰ ਵਾਲੀ ਉਸ ਨੂੰ ਕਹਿੰਦੀ ਹੈ, ਕਹਿੰਦੀ, ਇਹ ਮੇਰੇ ਪਿਓ ਦੀ ਤਸਵੀਰ ਹੈ, ਇਸ ਨੂੰ ਕਿਸੇ ਨੇ ਰਾਹ ਦੇ ਵਿੱਚ ਟੱਕਰ ਮਾਰੀ, ਪਰ ਮੇਰਾ ਪਿਓ ਜਿਸ ਦਿਨ ਮਰਿਆ ਸੀ, ਉਸ ਦਿਨ ਉਹ ਇੱਕ ਗੱਲ ਕਹਿ ਕੇ ਗਿਆ ਸੀ, ਕਹਿੰਦਾ ਜੋ ਕਰੂਗਾ ਤੇ ਉਹੀ ਭਰੂਗਾ। ਕਹਿੰਦਾ ਜਿਹਨੇ ਮੇਰੇ ਨਾਲ ਇਹ ਕੀਤੀ ਹੈ, ਉਹ ਵੀ ਉਹੀ ਕੁਝ ਭਰੂਗਾ, ਉਸ ਲੋਟ ਹੀ ਉਹਦੀ ਮੌਤ ਹੋਣੀ ਹੈ। ਤਾਂ ਇਹ ਸੁਣ ਕੇ ਬਹੁਤ ਜ਼ਿਆਦਾ ਉਹਦੇ ਦਿਲ ਨੂੰ ਸਦਮਾ ਪਹੁੰਚਦਾ। ਤਾਂ ਉਹ ਇੱਕਦਮ ਖਾਮੋਸ਼ ਹੋ ਜਾਂਦਾ ਇਹ ਗੱਲਾਂ ਸੁਣ ਕੇ ਤੇ ਆਪਣੇ ਘਰ ਵਾਲੇ ਨੂੰ ਉਹ ਦੱਸਣ ਦੀ ਕੋਸ਼ਿਸ਼ ਕਰਦਾ। ਜਦੋਂ ਦੱਸ ਦਿੰਦਾ ਤਾਂ ਉਹਦੇ ਘਰ ਵਾਲੀ ਉਹਦੇ ਤੋਂ ਗੁੱਸੇ ਹੋ ਕੇ ਚਲੀ ਜਾਂਦੀ ਹੈ ਤੇ ਕੇਸ ਕਰਦੀ ਹੈ ਤੇ ਉਹਦੇ ਜਿਹੜੀ ਜਾਇਦਾਦ ਹੁੰਦੀ ਹੈ, ਉਹਦੀ ਜਾਇਦਾਦ ਵੀ ਕਿਉਂਕਿ ਉਹਦੇ ਹਿੱਸੇ ਆ ਜਾਂਦੀ ਹੈ ਤੇ ਅੱਧੀ ਜਾਇਦਾਦ ਵੀ ਵੰਡੀ ਜਾਂਦੀ ਹੈ ਤੇ ਦੋਸਤ ਮਿੱਤਰ ਸਭ ਉਹ ਤੋਂ ਛੱਡ ਕੇ ਉਸ ਤੋਂ ਪਰੇ ਹੋ ਜਾਂਦੇ ਆ ਤੇ ਹੁਣ ਰਹਿ ਜਾਂਦਾ ਇਕੱਲਾ ਦੁੱਖ ਉਸ ਦੇ ਪੱਲੇ। ਤੇ ਜਿਹੜੀ ਉਹ ਗੱਲ ਕਹਿੰਦਾ ਰਹਿੰਦਾ ਸੀ, ਉਹਦੀ ਜੀਵਨ ਦੀ ਅਸਲ ਸੱਚਾਈ ਬਣ ਜਾਂਦੀ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ।